ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Medicine Free Life ਚੈਨਲ ਤੇ। ਦੋਸਤੋ, ਅੱਜ ਅਸੀਂ ਯੋਗ ਕੇਂਦਰ ਸਤੀਆ ਵਾਲਾ ਦੀ ਸਵੇਰ ਦੀ ਕਲਾਸ 'ਚ ਹਾਜ਼ਰ ਹਾਂ। ਸਾਡੇ ਕੋਲ ਜਿਹੜਾ ਵੀ ਆਇਆ ਭੈਣ ਭਰਾ ਠੀਕ ਹੁੰਦਾ ਹੈ, ਉਹ ਤੁਹਾਡੇ ਨਾਲ ਰੂਬਰੂ ਜ਼ਰੂਰ ਕਰਵਾਉਣੇ ਆ। ਅੱਜ ਵੀ ਸਾਡੇ ਕੋਲ ਕੁਝ ਭੈਣ ਭਰਾ ਅੰਮ੍ਰਿਤਸਰ ਤੋਂ ਆਏ ਨੇ, ਕੁਝ ਨਕੋਦਰ ਤੋਂ ਆਏ ਨੇ, ਕੁਝ ਹੋਰ ਵੀ ਇੱਥੋਂ ਸਥਾਨਕ ਦੂਰ ਦਰਾਡਿਓਂ ਜਾਂ 10, 20, 30 ਕਿਲੋਮੀਟਰ ਦੀ ਦੂਰੀ ਤੋਂ ਆਏ ਨੇ। ਉਹਨਾਂ ਨਾਲ ਰੂਬਰੂ ਕਰਾਵਾਂਗੇ। ਉਸ ਤੋਂ ਪਹਿਲਾਂ ਸਾਡੇ ਕੋਲ ਫਿਲਮ ਅਦਾਕਾਰ, ਸਮਾਜ ਸੇਵੀ, ਸਮਾਜ ਦੇ ਮਾਰਗਦਰਸ਼ਕ ਹਰਿੰਦਰ ਭੁੱਲਰ ਹੋਰੀਂ ਬੈਠੇ ਨੇ। ਅਸੀਂ ਇਹਨਾਂ ਦਾ ਸਵਾਗਤ ਕਰਾਂਗੇ ਤੇ ਇਹਨਾਂ ਨਾਲ ਗੱਲਬਾਤ ਵੀ ਕਰਾਂਗੇ। ਆਓ, ਗੱਲਬਾਤ ਤੇ ਜਾਣ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜੇ ਤੁਸੀਂ ਫੇਸਬੁੱਕ ਤੇ ਵੇਖਦੇ ਹੋ ਤਾਂ ਇਹਨੂੰ ਫਾਲੋ ਵੀ ਕਰੋ। ਹਾਂਜੀ ਭੁੱਲਰ ਸਾਹਿਬ, ਸਵਾਗਤ ਹੈ ਤੁਹਾਡਾ।
ਬਹੁਤ ਸ਼ੁਕਰੀਆ ਭਾਜੀ, ਬਹੁਤ।
ਤੁਸੀਂ ਇਸ ਸੈਂਟਰ ਨਾਲ ਬੜੇ ਲੰਮੇ ਸਮੇਂ ਤੋਂ ਜੁੜੇ ਹੋ ਤੇ ਬਹੁਤ ਕੁਝ ਤੁਸੀਂ ਇੱਥੇ ਆਣ ਕੇ ਵੇਖਿਆ ਤੇ ਤੁਸੀਂ ਆਪ ਵੀ ਸਾਡੇ ਯੋਗ ਕਲਾਸਾਂ 'ਚ ਹਾਜ਼ਰ ਰਹੇ ਹੋ। ਇਸ ਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਤਾਂ ਇਹਦਾ ਫਾਊਂਡਰ ਮੈਂਬਰ ਹਾਂ ਜੀ।
ਹਾਂ, ਬਿਲਕੁਲ ਬਿਲਕੁਲ, ਤੁਸੀਂ ਸ਼ੁਰੂਆਤੀ ਮੈਂਬਰਾਂ 'ਚੋਂ।
ਬਿਲਕੁਲ ਜੀ। ਸਿਆਣੇ ਕਹਿੰਦੇ ਵੀ ਵਿੱਦਿਆ ਦਾ ਦਾਨ ਸਭ ਤੋਂ ਉੱਤਮ ਦਾਨ ਹੈ ਤੇ ਜੇ ਕੰਨਿਆ ਦਾਨ ਕਰ ਦੋ ਤੇ ਉਹਦੇ ਵਰਗੀ ਕੋਈ ਰੀਸ ਨਹੀਂ। ਪਰ ਮੈਂ ਸਮਝਦਾ ਵੀ ਸਭ ਤੋਂ ਉੱਤਮ ਹੈ ਸਿਹਤ ਦਾ ਦਾਨ, ਤੰਦਰੁਸਤੀ ਦਾ ਦਾਨ। ਜੇ ਤੁਸੀਂ ਤੰਦਰੁਸਤ ਹੋ ਤਾਂ ਫਿਰ ਤੁਸੀਂ ਵਿੱਦਿਆ ਦਾ ਦਾਨ ਵੀ ਕਰ ਸਕਦੇ ਹੋ ਤੇ ਕੰਨਿਆ ਦਾ ਦਾਨ ਵੀ ਕਰ ਸਕਦੇ ਹੋ ਤੇ ਲੰਬੇ ਸਮੇਂ ਤੱਕ ਕਰ ਸਕਦੇ ਹੋ। ਜੇ ਤੁਹਾਡਾ ਸਰੀਰ ਖੁਦ ਹੀ ਦਵਾਈਆਂ ਤੇ ਨਿਰਭਰ ਹੈ, ਤੁਸੀਂ ਤੰਦਰੁਸਤ ਨਹੀਂ, ਕਿਤੇ ਜਾ ਨਹੀਂ ਸਕਦੇ, ਤਾਂ ਫਿਰ ਤੁਹਾਨੂੰ ਦੁਨੀਆ ਦੇ ਰੰਗ ਤਮਾਸ਼ੇ ਕੁਝ ਵੀ ਤਾਂ ਚੰਗਾ ਨਹੀਂ ਲੱਗਦਾ। ਸੋ ਦੁਨੀਆ ਨੂੰ ਤੰਦਰੁਸਤੀ ਦਾ ਦਾਨ ਦੇਣ ਦਾ ਕੰਮ ਸਾਡੇ ਰਿਸਪੈਕਟਡ ਵੱਡੇ ਭਾਜੀ ਕੁਲਦੀਪ ਭੁੱਲਰ ਪਿਛਲੇ ਕਾਫੀ ਸਮੇਂ ਤੋਂ ਕਰ ਰਹੇ ਨੇ ਤੇ ਸਾਨੂੰ ਬੜੀ ਖੁਸ਼ੀ ਹੈ ਕਿ ਦੂਰ ਦੁਰੇਡੇ ਤੋਂ ਜਿਹੜੇ ਵੀ ਲੋਕ ਇਹਨਾਂ ਦੇ ਵੀਡੀਓਜ਼ ਵੇਖ ਕੇ ਆਉਂਦੇ ਨੇ ਜਾਂ ਇਹਨਾਂ ਦੀ ਗੱਲਬਾਤ ਜਾਂ ਕਿਸੇ ਠੀਕ ਹੋਏ ਮਰੀਜ਼ ਦੀ ਗੱਲਬਾਤ ਸੁਣ ਕੇ ਆਉਂਦੇ ਨੇ ਤੇ ਇਥੋਂ ਤੰਦਰੁਸਤ ਹੋ ਕੇ ਵਾਪਸ ਜਾਂਦੇ ਨੇ ਤੇ ਫਿਰ ਉਹ ਇਸ ਦਾ ਪ੍ਰਚਾਰ ਵੀ ਕਰਦੇ ਨੇ। ਖਾਸ ਗੱਲ ਇਹ ਹੈ ਕਿ ਇਸ ਮਿਸ਼ਨ ਦੇ ਪਿੱਛੇ ਇਹਨਾਂ ਦੀ ਕੋਈ ਨਿੱਜੀ ਭਾਵਨਾ ਨਹੀਂ। ਭਾਵਨਾ ਸਿਰਫ ਇਹੀ ਹੈ ਕਿ ਇਹ ਖੁਦ ਇੱਕ ਵਾਰੀ ਇਸ ਤਰ੍ਹਾਂ ਸਰੀਰਕ ਸਮੱਸਿਆ ਦੇ ਵਿੱਚ ਉਲਝ ਗਏ ਸੀ, ਉਹਦੇ ਵਿੱਚੋਂ ਇਹਨਾਂ ਨੇ ਯੋਗ ਦੇ ਰਾਹੀਂ ਨਿਜਾਤ ਪਾਈ ਤੇ ਇਹ ਚਾਹੁੰਦੇ ਆ ਕਿ ਜਿਸ ਤਰੀਕੇ ਨਾਲ ਮੈਂ ਐਡੀ ਵੱਡੀ ਸਮੱਸਿਆ ਦੇ ਵਿੱਚੋਂ ਬਾਹਰ ਨਿਕਲਿਆ ਤਾਂ ਮੈਂ ਕੋਸ਼ਿਸ਼ ਕਰਾਂ ਕਿ ਸਮਾਜ ਦੇ ਹਰੇਕ ਉਸ ਬਿਮਾਰ ਵਿਅਕਤੀ ਤੱਕ ਪਹੁੰਚਾਂ ਤੇ ਉਹਨੂੰ ਤੰਦਰੁਸਤੀ ਦਾ ਦਾਨ ਦੇ ਸਕਾਂ। ਵੱਡੀ ਗੱਲ ਇਹ ਹੈ ਕਿ ਅਕਸਰ ਅਸੀਂ ਸੋਚਦੇ ਹਾਂ ਵੀ ਜਦੋਂ ਕੋਈ ਬੰਦਾ ਕੋਈ ਕੰਮ ਕਰਦਾ ਤਾਂ ਉਹਦੇ ਪਿੱਛੇ ਉਹਦੀ ਕੋਈ ਨਾ ਕੋਈ ਭਾਵਨਾ ਜ਼ਰੂਰ ਛੁਪੀ ਹੁੰਦੀ ਹੈ, ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ। ਕੁਝ ਲੋਕ ਸੋਚਦੇ ਆ ਕਿ ਅਸੀਂ ਇਹ ਕੰਮ ਕਰਦੇ ਹੋਣਗੇ, ਇਹਦੇ ਪਿੱਛੇ ਕੋਈ ਪੈਸੇ ਲੈਂਦੇ ਹੋਣਗੇ, ਕੋਈ ਦਵਾਈਆਂ ਦਿੰਦੇ ਹੋਣਗੇ। ਇਸ ਤਰ੍ਹਾਂ ਦਾ ਕੋਈ ਕੰਮ ਨਹੀਂ ਹੈ। ਬਿਲਕੁਲ ਫ੍ਰੀ ਸੇਵਾ ਪਿਛਲੇ ਕਾਫੀ ਸਮੇਂ ਤੋਂ ਕਰ ਰਹੇ ਨੇ ਤੇ ਅੱਗੇ ਤਾਂ ਜ਼ਿੰਦਗੀ ਵੀ ਕਰਨ ਦਾ ਤਹੱਈਆ ਕੀਤਾ।
ਭਾਜੀ, ਸਮਾਜਿਕ ਰੂਪ ਦੇ ਵਿੱਚ ਕਾਫੀ ਜ਼ਿੰਮੇਵਾਰੀਆਂ ਨੇ। ਆਪਾਂ ਕਹਿੰਦੇ ਹਾਂ ਨਾ, ਮੇਰੇ ਕੋਲ ਤਾਂ ਫਲਾਣੀ ਜ਼ਿੰਮੇਵਾਰੀ, ਮੈਂ ਨਹੀਂ ਆ ਸਕਦਾ, ਮੈਂ ਜਾ ਨਹੀਂ ਸਕਦਾ। ਪਰਿਵਾਰ ਹੈ, ਬੱਚੇ ਹੈ, ਅਗਲੀ ਪੀੜ੍ਹੀ ਵੀ ਅੱਗੇ ਤੱਕ ਵੱਧ ਚੁੱਕੀ ਹੈ, ਸਰਪੰਚ ਨੇ ਪਿੰਡ ਦੇ, ਆਉਣਾ ਜਾਣਾ ਵੀ ਪੈਂਦਾ, ਪਰ ਇਸ ਦੇ ਬਾਵਜੂਦ ਜਿਹੜੀ ਲਗਾਤਾਰਤਾ ਇਹਨਾਂ ਨੇ ਆਪਣੀ ਕਲਾਸ ਦੇ ਵਿੱਚ ਬਣਾਈ ਹੈ, ਇਹ ਕਾਬਲੇ ਤਾਰੀਫ ਹੈ। ਮੈਂ ਚਾਹੁੰਦਾ ਕਿ ਇਸੇ ਤਰੀਕੇ ਨਾਲ ਇਹ ਯੋਗ ਦਾ ਪ੍ਰਚਾਰ ਕਰਦੇ ਰਹਿਣ, ਤੰਦਰੁਸਤੀਆਂ ਵੰਡਦੇ ਰਹਿਣ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਅਸੀਂ ਹੈਲਦੀ ਨੇਸ਼ਨ ਬਣਾ ਸਕਦੇ ਹਾਂ, ਜੇ ਹੈਲਦੀ ਨੇਸ਼ਨ ਹੋਏਗਾ ਤਾਂ ਅਸੀਂ ਦੁਨੀਆ ਦੇ ਕਿਸੇ ਵੀ ਖਿੱਤੇ ਦੇ ਵਿੱਚ ਜਾ ਕੇ ਕਾਮਯਾਬ ਹੋ ਸਕਦੇ ਹਾਂ। ਸੋ ਮੈਨੂੰ ਇੱਥੇ ਸੱਦਣ ਵਾਸਤੇ, ਗੱਲਬਾਤ ਕਰਨ ਵਾਸਤੇ ਬਹੁਤ ਬਹੁਤ ਧੰਨਵਾਦ। ਮੈਂ ਮੁੱਢਲੇ ਮੈਂਬਰਾਂ 'ਚ ਹਾਂ। ਮੈਂ ਪਿਛਲੇ ਦਿਨੀ 10 ਅਗਸਤ ਨੂੰ ਆਪਣਾ 50ਵਾਂ ਜਨਮ ਦਿਨ ਮਨਾਇਆ, ਤਾਂ ਮੈਂ ਉਸ ਦਿਨ ਵੀ ਭਾਜੀ ਨਾਲ ਗੱਲਬਾਤ ਕੀਤੀ ਹੈ ਕਿ ਜੇਕਰ 50 ਸਾਲ ਤੱਕ ਤੁਹਾਨੂੰ ਕੋਈ ਰੈਗੂਲਰ ਗੋਲੀ ਨਹੀਂ ਲੱਗੀ ਜਾਂ ਤੁਹਾਡੀ ਕੋਈ ਮੈਡੀਕਲ ਹਿਸਟਰੀ ਨਹੀਂ ਆ, ਤਾਂ ਇਹਦਾ ਮਤਲਬ ਤੁਸੀਂ ਉਹ 50 ਸਾਲ ਬਹੁਤ ਖੂਬਸੂਰਤੀ ਨਾਲ ਬਿਤਾਏ, ਬਹੁਤ ਚੰਗਾ ਖਾਧਾ, ਬਹੁਤ ਚੰਗੀ ਕਸਰਤ ਕੀਤੀ ਤੇ ਬਹੁਤ ਚੰਗੇ ਦਿਮਾਗ ਦੇ ਤੁਸੀਂ ਮਾਲਕ ਹੋ। ਇਹ ਸਭ ਦੇ ਪਿੱਛੇ ਕੋਈ ਨਾ ਕੋਈ ਇੰਸਪੀਰੇਸ਼ਨ ਜ਼ਰੂਰ ਹੁੰਦੀ ਹੈ। ਐਂਡ I am Lucky ਕਿ ਮੈਨੂੰ ਕੋਈ ਸਮੱਸਿਆ ਨਹੀਂ ਸੀ, ਪਰ ਸਿਆਣੇ ਕਹਿੰਦੇ ਵੀ ਜੈਸੀ ਸੰਗਤ ਵੈਸੀ ਰੰਗਤ। ਇਹਨਾਂ ਦੀ ਸੰਗਤ ਦੇ ਵਿੱਚ ਰਹਿ ਕੇ ਮੇਰੇ ਤੇ ਐਸੀ ਰੰਗਤ ਚੜ੍ਹੀ ਕਿ ਮੈਨੂੰ ਉਹ ਸਟੇਜ ਤੱਕ ਜਾਣਾ ਹੀ ਨਹੀਂ ਪਿਆ। ਇੱਕ ਵਾਰੀ ਫਿਰ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।